ਗੁੱਡ ਮਾਰਨਿੰਗ ਸਾਰਿਆਂ ਨੂੰ। ਮਿੱਤਰੋ, ਅੱਜ ਸਵੇਰ ਨੂੰ ਪਤਾ ਨਹੀਂ ਦੋ ਬੱਚੇ ਕਿਹਦੇ ਆ ਇੱਥੇ, ਇੱਕ ਚੀਨਾ ਤੇ ਇੱਕ ਲਾਲ ਜਿਹੇ ਢਿੱਡ ਵਾਲਾ। ਤੁਹਾਨੂੰ ਦਿਖਾਉਣਾ। ਸਵੇਰ ਨਾਲ ਚਿੜੀ ਮਾਰੀ ਸ਼ੁਰੂ ਹੋ ਗਈ। ਆ ਆਉਂਦੇ, ਇੱਕ ਤਾਂ ਆ ਆਉਂਦਾ ਠੱਪੇ ਮਾਰਦਾ, ਇੱਕ ਇਹਦੇ ਨਾਲ ਆ ਗਿਆ ਢਿੱਡ ਜਿਹੇ ਵਾਲਾ। ਆ ਗਏ ਦੋਵੇਂ, ਇਹਨਾਂ ਨੂੰ ਭੜਕਾਉਣੇ ਵੇਹਣੇ ਆਉਂਦੇ ਆ ਕਿ ਨਹੀਂ। ਇੱਕ ਮਿੰਟ। ਆ ਸੀ ਮਿੱਤਰੋ, ਧੁੱਪ ਨਿਕਲੀ ਤੇ ਆਪਾਂ ਛੱਡਦੇ ਆਪਣੇ ਬੱਚੇ। ਚਲੋ ਮਿੱਤਰੋ, ਬੱਚਾ ਮਿੱਤਰੋ ਪਹਿਲਾ ਇਹ ਵੀ ਛਤਰੀ ਤੇ ਬਹਿ ਜੂਗਾ ਜਾ ਕੇ, ਉੱਡੀ ਗਿਆ। ਚਲੋ ਕੋਈ ਨਾ। ਕਹਾ ਇਹ ਵੀ ਉੱਡ ਗਿਆ। ਫੁੰਜੇ ਵਾਲਾ, ਗੁਲਾਬੀ ਵਾਲਾ, ਇਹ ਵੀ ਉੱਡ ਗਿਆ। ਇੱਕ ਆ ਮੇਰਾ ਟੂਸ। ਇਹ ਵੀ ਗਿਆ ਉੱਡ। ਚਲੋ ਕੋਈ ਨਾ। ਧੁੱਪ ਨਿਕਲਿਆ ਸੀ ਤੇ ਆਪਾਂ ਆਪਣੇ ਵੱਡੇ ਕਬੂਤਰ ਪੱਠੇ ਪੁੱਠੇ ਸਭ ਆ ਜਾਲਾਂ 'ਚ ਪਾਤੇ ਤੇ ਆਪਣੇ ਦੂਜੇ ਬੱਚੇ ਤਾਂ ਫਿਰਦੇ ਆ ਤੇ ਕੁਛ ਕਬੂਤਰ ਜਿਹੜੇ ਆਂਡੇ ਬੱਚੇ ਵਾਲੇ ਸੀਗੇ ਉਹ ਵਿੱਚ ਬੈਠੇ ਆ ਉੱਧਰ ਆਲ੍ਹਣਿਆਂ 'ਚ। ਤੇ ਇੱਕ ਜੋੜੀ ਦੇ ਆਪਾਂ ਅੰਡੇ ਬਦਲਤੇ, ਉਹ ਵੀ ਦੱਸ ਦਿੰਦੇ ਆ। ਤੇ ਆਪਣੇ ਬੱਚਿਆਂ ਦੀ ਨਿਗਾਹ ਮਰਾ ਦਿੰਦੇ ਤੁਹਾਡੀ, ਇੱਕ ਮਿੰਟ। ਆਹ ਆਉਂਦੇ ਮਿੱਤਰੋ ਬੱਚੇ ਵੀ ਆਪਣੇ, ਤਿੰਨ ਆ ਜਾਂਦੇ, ਚੌਥਾ ਆ ਜਾਂਦਾ ਅੱਡ, ਗੁਲਾਬੀ ਹੁੰਜੇ ਵਾਲਾ, ਟੂਸੇ ਸਭ ਆ ਜਾਂਦੇ ਬੱਚੇ ਆਪਣੇ, ਬਹਿ ਜਾਣਗੇ ਕੋਈ ਨਾ। ਆਪਣੇ ਨਾ ਬੱਚੇ ਤਾਂ ਆ ਗਏ ਤਿੰਨ ਨੀਵੇਂ, ਇੱਕ ਆ ਗਿਆ ਕਾਂਤ ਵਾਲਾ, ਬਗਲ ਵਾਲਾ, ਉਹ ਜਾਂਦੇ ਤਿੰਨੇ ਬੱਚੇ, ਠੀਕ ਹੈ। ਤੇ ਮੈਂ ਲੱਭੀ ਜਾਂਦਾ ਗੁਲਾਬੀ ਹੁੰਜੇ ਵਾਲਾ ਬੱਚਾ ਮਿੱਤਰੋ, ਧੂੰਏਂ ਦੇ ਵਿੱਚੋਂ ਆਇਆ ਰੱਬ ਚੋਂ ਟੁੱਟ ਕੇ ਉਹ ਤਾਂ। ਮੈਂ ਤਾਂ ਐਵੇਂ ਕਹਿਣਾ ਕਿ ਆਪਾਂ ਬੰਦ ਕਰ ਦਈਏ, ਐਵੇਂ ਗਵਾ ਲਾਂਗੇ ਆਪਣਾ ਫੂੰਜੇ ਵਾਲਾ ਬੱਚਾ ਇਹਨਾਂ ਨੂੰ ਵੀ। ਬੱਚਾ ਉੱਚੇ ਉੜਦਾ ਵੀ ਸਾਰਿਆਂ ਨਾਲੋਂ ਵੱਡਾ ਮੈਨੂੰ ਲੱਗਦਾ ਆਹ ਆਉਂਦਾ ਇਹਨਾਂ ਦੇ ਉੱਤੇ ਲੈ। ਤੁਹਾਨੂੰ ਵੀਂਹਦਾ ਤਾਂ ਵੀਡੀਓ 'ਚ ਇਹ ਆਹ ਫਿਰਦਾ। ਮੈਂ ਤਾਂ ਆਖਿਆ ਗਾਇਬ ਹੋ ਗਿਆ, ਬਾਜ ਬੂਜ ਪੈ ਗਿਆ, ਭੱਜੇ ਫਿਰਦੇ ਸੀ। ਇਹ ਆਇਆ ਇਕੱਲਾ ਹੀ ਉੱਤਰ ਕੇ ਉੱਤੋਂ। ਵੀਂਹਦਾ ਕਿ ਨਹੀਂ? ਇੱਕ ਮਿੰਟ, ਆਹ ਆਉਂਦਾ ਇਹਨਾਂ ਦੇ ਉੱਤੇ ਆ ਜਮਾਂ, ਉਹ ਜਾਂਦਾ, ਆਹ ਆਉਂਦਾ, ਉੱਤੋਂ ਉੱਤਰ ਕੇ ਆਇਆ ਇਹ। ਆਹ ਬੈਠੇ ਆਪਣੇ ਦੂਜੇ ਕਬੂਤਰ ਜਾਲ 'ਚ ਪਾ ਰੱਖੇ ਆ। ਧੁੱਪ ਧੁੱਪ ਨਿਕਲੀ ਅੱਜ ਬਾਬੇ ਦੀ ਮਿਹਰ ਨਾਲ, ਪਰ ਓਨਾ ਖਾਸ ਆਇਆ ਦਿਨ ਨਹੀਂ ਲੱਗਿਆ। ਆਪਣੇ ਨਾਲ ਦੇ ਮਿੱਤਰਾਂ ਨੇ ਬੱਚੇ ਛੱਡ ਰੱਖਿਆ ਉਹਦੇ ਆ ਫਿਰਦੇ। ਇੱਕ ਮਿੰਟ, ਇਹ ਆ ਲਓ, ਦਿਖਾਈਏ ਤੁਹਾਨੂੰ ਕਿੱਧਰ ਗਏ। ਚਲੋ, ਫੂੰਜੇ ਵਾਲਾ ਤਾਂ ਬੱਚਾ ਆ ਗਿਆ ਆਪਣਾ। ਆਹ ਟੂਸੇ ਵਾਲਾ ਹੀ ਬੈਠੂਗਾ ਮੈਨੂੰ ਲੱਗਦਾ ਹੁਣ।
ਆ ਗਏ, ਆ ਗਏ, ਆ ਗਏ ਬੱਚੇ ਆ ਗਏ। ਬੈਠਣਗੇ ਅੱਬਲ ਮੇ ਤਾਂ ਵੱਡੀ ਮੇ ਤਾਂ ਹੁਣ। ਇੱਕ ਮਿੰਟ, ਆ ਗਏ
ਚਾਚੇ ਦਾ ਪੁੱਤ ਲਿਆਇਆ ਮੰਡੀ ਤੋਂ ਕਹਿੰਦੇ।
ਬੱਚੇ ਆਪਣੇ ਫੇਰ ਤਾਂ ਨੂੰ ਮੁੜ ਗਏ ਪੁੱਠੇ ਹੀ ਆਏ ਸੀਗੇ ਬੈਠਣ। ਆ ਗਏ, ਆ ਗਏ ਬੱਚੇ ਤਾਂ ਆਪਣੇ ਮੁੜ ਗਏ ਸੀ ਪੁੱਠੇ। ਆ ਦੇ ਸਾਰਿਆਂ ਨੂੰ ਅੱਡ ਫਿਰਦਾ ਗੁਲਾਬੀ ਖੂੰਜੇ ਵਾਲਾ, ਉਹ ਉੱਤੇ ਆਉਂਦਾ ਚੱਕਰ ਮਾਰਦਾ। ਮਿੱਤਰੋ ਆਣਾ ਪਤਾ ਨਹੀਂ ਕੀ ਹੋ ਜਾਂਦਾ ਯਾਰ ਵੇਚਦੀ ਇਹਨੂੰ। ਹਾਂ, ਹੁਣ ਸੈੱਟ ਆ। ਆ ਗਏ ਬੱਚੇ ਤਾਂ ਆਪਣੇ ਆ ਗਏ। ਉਹ ਇਕੱਲਾ ਹੀ ਫਿਰਦਾ ਭੈੜਾ ਹੋਇਆ, ਕਿੱਧਰ ਗਿਆ ਤਾਂ ਆ ਦੇ। ਚਲ ਕੋਈ ਨਾ, ਹੁਣ ਜਦੋਂ ਆਏ ਨਾ ਨੀਵੇਂ ਨੂਵੇਂ ਉਦੋਂ ਤੁਹਾਨੂੰ ਦਿਖਾਵਾਂਗੇ। ਹੁਣ ਤਾਂ ਕਾਫੀ ਉੱਚੇ ਹੋ ਗਏ ਬੱਚੇ। ਆਹ ਦੇ ਆ ਮਾਰਦਾ ਠੱਪੇ। ਇੱਕ ਬੱਚਾ ਰਹਿ ਗਿਆ ਟੂਸੇ ਟੌਰੀ ਵਾਲਾ ਆ ਮਗਰ ਹੀ ਇਹ ਆ ਆਉਣ ਲੱਗ ਗਏ। ਨਹੀਂ, ਇਹ ਨਹੀਂ ਬਹਿੰਦੇ ਬੱਚੇ ਆਪਣੇ। ਉਹ ਹੁੰਜੇ ਵਾਲਾ ਵੀ ਆ ਗਿਆ ਉੱਤੇ, ਚੌੜੀ ਪੂਛ ਕਰੀ ਆਉਂਦਾ। ਆ ਆਉਂਦਾ, ਆਏ ਕਰਮਾਂ ਵਾਲਿਆ, ਆ ਕਰੂਗਾ ਕੁਛ ਨਾ ਕੁਛ। ਆ ਗਏ ਦੂਜੇ। ਲਓ ਮਿੱਤਰੋ, ਬੱਚੇ ਆਪਣੇ ਵਾਪਸ ਹੀ ਉੱਚੇ ਜਾ ਵੜੇ ਜਿਹੜੇ ਰਹਿ ਗਏ ਸੀ। ਆਹ ਵੇਖੋ ਚੜ੍ਹਦੇ, ਵੇਖੋ ਬੱਚੇ ਜੀ। ਆਹ ਚੜ੍ਹਦਾ ਚੌੜੀ ਪੂਛ ਕਰ ਕਰਕੇ ਬਗਲਾਂ ਵਾਲਾ, ਇਹ ਲਿਆਊ ਸਾਰਿਆਂ ਨੂੰ ਤਾਂ। ਚਲੋ ਕੋਈ ਨਾ ਮਿੱਤਰੋ, ਹੁਣ ਕੋਈ ਬੈਠਣ ਆਇਆ ਨਾ ਉਦੋਂ ਦਿਖਾਵਾਂਗੇ ਤੁਹਾਨੂੰ। ਮਿੱਤਰੋ, ਆ ਇੰਨੇ ਕੁ ਨਾ ਕਬੂਤਰ ਆਪਣੇ ਖੁੱਡੇ 'ਚ ਹੀ ਬੈਠੇ ਆ, ਠੀਕ ਆ। ਆਹ ਬੱਚੇ ਬੁੱਚਿਆਂ ਦੇ ਬੈਠੇ ਆ ਕਬੂਤਰ ਆਪਣੇ ਆਹ ਵਾਲੇ, ਤਾਂ ਇਹਨਾਂ ਨੂੰ ਬਾਹਰ ਨਹੀਂ ਬਿਠਾਇਆ ਆਪਾਂ। ਮਿੱਤਰੋ, ਜਿਹੜੀ ਇੱਕ ਲੱਕੜ ਵਾਲੇ ਪਿੰਜਰੇ 'ਚ ਨਹੀਂ ਸੀ ਜੋੜੀ ਥੱਲੜੇ ਪਾਸੇ, ਆਪਾਂ ਉਹਦੇ ਅੰਡੇ ਬਦਲੇ ਇੱਧਰ। ਉਹਦੇ ਨਾਲ ਨਾ ਕੋਈ ਹੋਰ ਕਬੂਤਰੀ ਲਾਈ ਆ ਖਟੀਆਂ ਵਾਲੀ, ਤੇ ਆਪਾਂ ਉਹ ਜੋੜੀ ਦੇ ਅੰਡੇ ਬਦਲਤੇ। ਤੇ ਆਪਾਂ ਇੱਧਰ ਦੂਜੇ ਖੁੱਡੇ 'ਚ ਅੰਡੇ ਬਦਲਤੇ, ਇੱਕ ਜੋੜੀ ਨੇ ਅੰਡੇ ਲਾਏ ਸੀਗੇ, ਉਹਦੇ ਥੱਲੇ ਬਦਲੇ ਆ। ਤੇ ਆਹ ਬੈਠੇ ਆਪਣੇ ਕਬੂਤਰ ਕਬੂਤਰ, ਮਾਰ ਲਓ ਨਿਗਾਹ। ਜ਼ੂਮ 2x ਤੇ ਕਰਕੇ ਜ਼ੂਮ ਮਰਾ ਦਿੰਦੇ ਆ। ਆਹ ਜੋੜੀ ਥੱਲੇ ਅੰਡੇ ਬਦਲੇ ਆ। ਇਹ ਨਾ ਮੈਨੂੰ ਐਂ ਲੱਗਦਾ ਅੰਡਿਆਂ ਤੇ ਇਹਨਾਂ ਨੇ ਬਹਿਣਾ ਨਹੀਂ, ਕੰਮ ਖਰਾਬ ਕਰਨਗੇ ਇਹ।
ਚਲੋ ਵੇਹਣੇ ਆ ਫਿਰ ਹੁਣ ਕੀ ਬਣਦਾ ਕੀ ਨਹੀਂ। ਮੈਂ ਤਾਂ ਕਹਿੰਦਾ ਬਹਿ ਜਾਣ ਤਾਂ ਚੰਗੀ ਗੱਲ ਐ, ਐਵੇਂ ਕੰਮ ਔਖਾ ਹੋ ਜਾਊਗਾ। ਚਲੋ ਕਬੂਤਰ ਛੱਡਿਆ ਹੁਣ ਬਾਹਰੋਂ, ਧੁੱਪ 'ਚ ਪਾ ਰੱਖ, ਧੁੱਪ ਵਾਸਤੇ ਨਾ ਜਾਲ 'ਚ ਪਾ ਰੱਖਿਆ ਸੀਗਾ। ਤੇ ਹੁਣ ਵੇਹਣੇ ਆ ਬਹਿੰਦੇ ਆ ਕਿ ਨਹੀਂ। ਕੋਈ ਨਾ, ਫਿਰ ਹੁਣ ਰੱਬ ਹੀ ਜਾਣੇ। ਜੋੜੀ ਪੱਟ ਦਾਂਗੇ ਫਿਰ ਜੇ ਨਾ ਬੈਠੇ ਬੂਠੇ ਇਹ। ਕਬੂਤਰੀ ਤਾਂ ਚੜ੍ਹ ਗਈ ਤਾਂ ਹਾਂ, ਬਹਿ ਤਾਂ ਚੰਗਾ ਹੈ। ਆਲ੍ਹਣੇ ਤਾਂ ਬਹਿ ਗਈ ਜਾ ਕੇ ਆਸੀ। ਚਲੋ ਵੇਹਣੇ ਆ। ਚੱਲ ਕੋਈ ਨਾ ਮਿੱਤਰੋ, ਫਿਰ ਥੋੜ੍ਹੇ ਟਾਈਮ ਤੱਕ ਵੇਹਣੇ ਆ ਕੇ ਕੀ ਬਣਦਾ ਕੀ ਨਹੀਂ। ਇਹ ਤਾਂ ਫਿਰ ਵਾਪਸ ਰੱਖ ਦਾਂਗੇ, ਦੇਖੀ ਜਾਊਗੀ। ਆਪਣੇ ਦੋ ਬੱਚੇ ਬਹਿ ਗਏ, ਘੰਟ ਕਾਂਦ ਵਾਲਾ ਤੇ ਗੁਲਾਬੀ ਫੂੰਜ ਵਾਲਾ। ਇੱਕ ਬੱਚਾ ਰਹਿ ਗਿਆ ਆਪਣਾ ਹਰੀ ਗੁਲਾਬੀ ਬਗਲ ਵਾਲਾ, ਲਾਲ ਚੀਨਾ। ਦਿਖਾਉਣੇ ਕਿੱਧਰ ਗਿਆ। ਆਹ ਫਿਰਦਾ, ਆ ਰਹਿ ਗਿਆ ਹਰੀ ਗੁਲਾਬੀ ਬਗਲ ਵਾਲਾ ਬੱਚਾ ਆਪਣਾ ਆ ਆਉਂਦਾ। ਕੋਈ ਨਾ, ਜਦੋਂ ਇਹ ਵੀ ਬਹਿ ਕੇ ਕਰਦੇ ਆ ਤੁਹਾਡੇ ਨਾਲ ਕੰਟੀਨਿਊ। ਲਓ ਮਿੱਤਰੋ, ਕਬੂਤਰੀ ਤਾਂ ਨਹੀਂ ਬਹਿੰਦੀ ਆਂਡਿਆਂ ਤੇ, ਤੇ ਕੰਮ ਕਰਦੇ ਆ। ਯਾਰ ਅੰਡੇ ਤਾਂ ਗਰਮ ਪਏ ਆ ਯਾਰ। ਚਲੋ ਵੇਹਣੇ ਆ ਮਿੱਤਰੋ ਰਾਤ ਤੱਕ, ਤੇ ਬਹਿੰਦੇ ਤਾਂ ਠੀਕ ਹੈ, ਨਹੀਂ ਤਾਂ ਫਿਰ ਛੱਡੋ ਪਰੇ। ਗਰਮ ਪਏ ਮਿੱਤਰੋ ਅੰਡੇ ਤਾਂ ਇਹਦੇ ਵੀ। ਬਹਿੰਦੀ ਆ ਕਬੂਤਰੀ ਐਂ ਤਾਂ। ਤਾਂ ਕੋਈ ਨਾ ਮਿੱਤਰੋ, ਬੱਚੇ ਬੁੱਚੇ ਬੈਠ ਗਏ ਆਪਣੇ ਸਾਰੇ। ਇਹਨੇ ਵੀ ਲਾ ਲਏ ਚੀਨੇ, ਚੀਨੇ ਵਾਲੀ ਕਬੂਤਰੀ ਨੇ। ਸੱਟਾ ਮਿੱਤਰੋ, ਬੱਚੇ ਆਪਣੇ ਸਾਰੇ ਹੀ ਬੈਠ ਗਏ। ਉਹ ਸੀ ਸਾਰੇ ਹੋ ਗਏ ਤਾੜ। ਇਹਨਾਂ ਨੂੰ ਲਾ ਗਈ ਉੱਤੋਂ ਛਤਰੀ, ਇਹਨਾਂ ਨੂੰ ਵੀ ਕਰਦੇ ਅੰਦਰ ਅੰਦਰ, ਫੇਰ ਕਰਦਾ ਤੁਹਾਡੇ ਨਾਲ ਸ਼ੇਅਰ। ਆ ਬੱਚੇ ਤਾਂ ਕਰਤੇ ਅੰਦਰ ਤਿੰਨੇ, ਤੇ ਚੌਥਾ ਤਾਂ ਪਹਿਲਾਂ ਹੀ ਖੁੱਡੇ ਮੂਹਰੇ ਉੱਤਰ ਗਿਆ ਸੀਗਾ ਟੂਸਿਆਂ ਵਾਲਾ। ਕਿੱਧਰ ਗਿਆ? ਆ ਬੈਠਾ। ਆ ਚਾਰੇ ਬੱਚੇ ਕਰਤੇ ਅੰਦਰ, ਹੁਣ ਲਿਆਉਣੇ ਦੂਜੇ। ਲੈ ਜਾਲੀ ਖੋਲੀਏ ਬਾਹਰ, ਇੱਕ ਮਿੰਟ। ਚੱਕੋ ਮਿੱਤਰੋ, ਗਏ ਕਬੂਤਰ ਆਪਣੇ। ਚੱਕੋ ਮਿੱਤਰੋ ਸਾਰੇ। ਚਲੋ, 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 ਚਲੋ। ਗਏ, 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 ਚਲੋ, ਚਲੋ ਤੁਸੀਂ ਵੀ। ਇਹ ਵੀ ਗਏ ਮਿੱਤਰੋ। ਇੱਕ ਮਿੱਤਰ ਇਹਨੂੰ ਕੱਢ ਦਈਏ ਆਪਣੀਆਂ ਕਬੂਤਰੀਆਂ, ਇਹਨਾਂ ਨੂੰ ਹੁਣ ਚੱਲਦੇ ਆ ਉੱਧਰ ਖੁੱਡੇ 'ਚ। ਇੱਕ ਮਿੰਟ। ਲਓ ਮਿੱਤਰੋ, ਆਪਾਂ ਲਿਆ ਆਪਣੀਆਂ ਕਬੂਤਰੀਆਂ ਪੱਠੀਆਂ ਤੇ ਇਹਨਾਂ ਨੂੰ ਵੀ ਕਰਕੇ ਖੁੱਡੇ 'ਚ। ਇੱਕ ਮਿੰਟ ਮਿੱਤਰੋ, ਇਹਨਾਂ ਦਾ ਖੋਲ ਦਈਏ ਬਾਹਰ।
ਇੱਕ ਮਿੰਟ ਮਿੱਤਰੋ, ਇਹਨਾਂ ਦਾ ਨਾ ਬਾਹਰ ਖੋਲਾਂ ਪਹਿਲਾਂ ਥੱਲੇ ਰੱਖ ਕੇ। ਇੱਕ ਮਿੰਟ, ਇੱਕ ਮਿੰਟ। ਲਓ ਮਿੱਤਰੋ, ਹੋਰ ਤਾਂ ਬਾਹਰ ਗਈਆਂ ਆਪਣੀਆਂ ਕਬੂਤਰੀਆਂ। ਚਲੋ ਚਲੋ। ਲਓ ਜੀ, ਇੱਕ ਮਿੰਟ। ਲਓ ਜੀ, ਕਬੂਤਰੀਆਂ ਕਰਦੇ ਅੰਦਰ, ਇਹਨਾਂ ਨੂੰ ਪਾ ਦਈਏ ਦਾਣੇ, ਇਹ ਤਾਂ ਖਾਣ। ਲਓ ਜੀ, ਇਹਨੂੰ ਧਰ ਦੇ ਦਾਣੇ, ਪਾਣੀ ਪਾ ਦਿੰਦੇ ਆ। ਆਹ ਜੋੜੀ ਦਾ ਆਪਾਂ ਅੰਡੇ ਬਦਲਦੇ ਮਿੱਤਰੋ, ਇਹ ਜਿਹੜੀ ਥੱਲੇ ਇਹ ਚ ਲਾਏ ਸੀ ਵੇਹਣੇ ਹੁਣ ਕੀ ਬਣਦਾ ਇਹਦੇ ਨਾਲ। ਉਹ ਕਬੂਤਰੀ ਲਾਤੀ, ਆ ਬੈਠੀ, ਆਹ ਕਬੂਤਰੀ ਲਾਤੀ ਆਹ ਕਬੂਤਰ ਨਾਲ। ਠੀਕ ਆ ਮਿੱਤਰੋ, ਚਲੋ ਮਿੱਤਰੋ, ਪਰਲੇ ਖੁੱਡੇ 'ਚ ਪਾਉਣੇ ਆ ਵੱਡੇ ਕਬੂਤਰਾਂ ਨੂੰ ਚੱਲ ਕੇ। ਮਿੱਤਰੋ, ਆਪਾਂ ਚੱਕੀਏ ਕਬੂਤਰਾਂ ਦੀ ਟਰੇ, ਪਾਈਏ ਇਹਨਾਂ ਨੂੰ ਦਾਣਾ। ਲਓ ਮਿੱਤਰੋ, ਪਾ ਲਈਏ ਦਾਣੇ। ਇੱਕ ਮਿੰਟ, ਇੱਕ ਮਿੰਟ। ਚੱਕੋ ਮਿੱਤਰੋ, ਭਰ ਲਈ ਟਰੇ। ਲਓ ਮਿੱਤਰੋ, ਆਪਾਂ ਚੱਕ ਲਿਆਏ ਦਾਣੇ, ਪਾ ਦਈਏ, ਖਾ ਲੈਣਗੇ। ਤੇ ਭੁੱਖੇ ਬੈਠੇ ਕਬੂਤਰ ਆਪਣੇ ਸਾਰੇ। ਮਿੱਤਰੋ, ਆਪਣਾ ਇਹਨਾਂ ਨੂੰ ਕੀ ਨਾਂ ਲੈਂਦੇ ਹੁੰਦੇ ਆ, ਪਾਣੀ ਆ ਕੇ ਪਾਵਾਂਗੇ, ਟਿਊਸ਼ਨ ਚੱਲੇ ਆ। ਤੇ ਪਾਣੀ ਵਿੱਚ ਇਹਨਾਂ ਨੂੰ ਟੈਟਰਾਸਾਈਕਲੀਨ ਵਾਲਾ ਪਾਊਡਰ ਤੇ ਲਿਵ 52 ਪਾਵਾਂਗੇ ਰਲਾ ਕੇ। ਤੇ ਹੁਣ ਆਪਾਂ ਇੱਕ ਵਾਰ ਜਾ ਅੱਗੇ। ਮਿੱਤਰੋ, ਆਪਾਂ ਆ ਗਏ ਟਿਊਸ਼ਨ ਤੋਂ ਤੇ ਹੁਣ ਪਾਉਣੇ ਆਪਾਂ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਆਹ ਟੈਟਰਾਸਾਈਕਲੀਨ ਵਾਲਾ ਪਾਊਡਰ, ਆਹ ਇੱਕ ਆ ਲਿਵ 52। ਚਲੋ ਇਹਨਾਂ ਵਾਸਤੇ ਨਾ ਮੈਂ ਗਰਮ ਪਾਣੀ ਲਿਆਵਾਂ, ਵਿਚਾਰੇ ਨਾ ਪਾਣੀ ਵਾਸਤੇ ਤਰਸੇ ਪਏ ਆ। ਹੁਣ ਪਾਉਣੇ ਆ, ਹੁਣ ਆਹ ਥੋੜ੍ਹੇ ਜਾਣ ਕੇ ਨਹੀਂ ਪਾਇਆ ਮਿੱਤਰੋ ਪਾਣੀ ਇਹਨਾਂ ਨੂੰ, ਵੀ ਇਹ ਨਾ ਵੀ ਸਾਰੇ ਤਿਹਾਏ ਰਹਿਣ ਥੋੜ੍ਹੇ ਜਿਹੇ ਤੇ ਫਿਰ ਸਾਰੇ ਪਾਣੀ ਪੀ ਲੈਣਗੇ, ਆਹੀ ਵਾਟਰ ਆ। ਚਲੋ ਮਿੱਤਰੋ, ਲਿਆ ਕੇ ਪਾਣੀ। ਚੱਕੋ ਮਿੱਤਰੋ, ਆਪਾਂ ਪਾ ਲਈਏ ਗਰਮ ਪਾਣੀ ਤੇ ਬਾਲਟੀ ਦੇ ਵਿੱਚ ਹੀ ਪਾ ਲਾਂਗੇ ਮਿੱਤਰੋ, ਫਿਰ ਸਾਰਿਆਂ ਨੂੰ ਨਾ ਹਿਸਾਬ ਸਿਰ ਦਾ ਪੈ ਜਾਊਗਾ। ਤੇ ਪਾਣੀ ਪਾ ਲਈਏ ਗਰਮ, ਵਿੱਚ ਪਾ ਲਾਂਗੇ ਥੋੜ੍ਹਾ ਜਿਹਾ ਠੰਡਾ। ਹਾਂਜੀ ਮਿੱਤਰੋ, ਆਪਾਂ ਚੱਕ ਲਿਆ ਗਰਮ ਪਾਣੀ ਤੇ ਚਲੋ ਮੈਂ ਨਾ ਇੱਥੇ ਸਾਰੇ ਇਹਨਾਂ ਦੇ ਭਾਂਡੇ ਭੁੰਡੇ ਚੱਕ ਲਿਆਵਾਂ, ਇੱਥੇ ਲਿਆਵਾਂ। ਲਓ ਮਿੱਤਰੋ, ਆਪਾਂ ਧੋ ਦਈਏ ਕੁੰਡਾ ਤੇ ਇਹਦੇ ਵਿੱਚ ਪਹਿਲਾਂ ਤਾਂ ਪਾਈਏ ਪਾਊਡਰ। ਲਓ ਮਿੱਤਰੋ, ਲਓ ਮਿੱਤਰੋ, ਪਾਤਾ ਪਾਊਡਰ। ਹੁਣ ਪਾ ਦਈਏ ਵਿੱਚ ਲਿਵ 52। ਆਹ ਤੁਹਾਨੂੰ ਪਾਊਡਰ ਵਿਖਾ ਦਈਏ। ਆਹ ਪਾਊਡਰ ਆ ਮਿੱਤਰੋ। ਹੁਣ ਪਾ ਦਈਏ ਪਾਊਡਰ। ਇਹ ਆਪਾਂ ਇੱਕ ਢੱਕਣੀ ਪਾਉਣੇ ਮਿੱਤਰੋ ਲੀਵਰ ਵਾਲੀ ਦਾ, ਲਿਵ 52 ਦਾ। ਹੁਣ ਇਹ 'ਚ ਪਾ ਦਈਏ ਪਾਣੀ। ਮਿੱਤਰੋ, ਪਾਣੀ ਪਾ ਦਈਏ। ਆਇਓ। ਆਹ ਫਾਇਦਾ ਮਿੱਤਰੋ ਧਿਆਏ ਰੱਖ ਕੇ ਨਾ ਆਹ ਪਾਊਡਰ ਪਾਉਣ ਦਾ। ਤੇ ਹੁਣ ਸਾਰੇ ਕਬੂਤਰ ਆ ਗਏ ਨਾ ਪੀਣ ਨੂੰ, ਆਹ ਲਓ, ਸਾਰੇ ਬੱਚੇ ਬੁੱਚੇ ਸਭ ਪੀ ਲੈਣਗੇ। ਇੱਕ ਗੱਲ ਮਿੱਤਰ ਆਹ ਵੀ ਵੇਖੋ, ਉਹ ਕਬੂਤਰੀ ਸੀ ਨਾ ਜਿਹੜੀ, ਉਹਨੇ ਆਂਡੇ ਰੱਖ ਲਿਆ ਆਪਦੇ ਥੱਲੇ। ਚਲੋ ਵਧੀਆ ਆ, ਸਾਰੇ ਕਬੂਤਰ ਪੀ ਲੈਣਗੇ। ਮਿੱਤਰ, ਇਹਨਾਂ ਨੂੰ ਨਾ ਦਾਣੇ ਆਪਾਂ ਫਿਰ ਪਾਈ ਦੇ ਅੱਗੇ, ਦਾਣੇ ਤਾਂ ਮੁੱਕ ਗਏ ਇਹਨਾਂ ਕੋਲੇ, ਪਾ ਦਿੰਦੇ ਆ ਦਾਣੇ ਵੀ। ਚਲੋ ਇਹਨਾਂ ਨੂੰ ਖਾਣ ਦੋ। ਟਰੇ ਚੱਕ ਲਗੇ ਦਾਣੇ ਵਾਲੀ ਮਿੱਤਰੋ। ਉਧਰ ਹੋਇਓ, ਉਧਰ ਹੋਇਓ। ਚੱਕੋ ਆ ਮਿੱਤਰੋ, ਦੋ ਆਂਡੇ ਲਾ ਲਏ ਕਬੂਤਰੀ ਨੇ ਇੱਥੇ। ਚਲੋ ਉਧਰ ਪਾ ਕੇ ਚੱਲ ਕੇ ਲੱਕੜ ਵਾਲੇ ਨੂੰ ਇਹਨਾਂ ਦਾ ਕੁੰਡਾ ਵਿੱਚ। ਚਲੋ ਇਹਨਾਂ ਨੂੰ ਪਾ ਪੂ ਦਾ ਫੇਰ ਕੰਟੀਨਿਊ ਕਰਦਾ ਤੁਹਾਡੇ ਨਾਲ। ਵੀ ਪਾਤਾ ਆਪਾਂ ਤੇ ਥੱਲੇ ਜੋੜੀਆਂ ਨੂੰ ਵੀ ਪਾਤਾ। ਇਹਨਾਂ ਦੀ ਟਰੇ ਰੱਖ ਦਈਏ ਬਾਹਰ। ਬਸ ਇਹਨਾਂ ਨੂੰ ਹੁਣ ਕੱਲ੍ਹ ਨੂੰ ਵੇਖਾਂਗੇ ਆ ਕੇ। ਕੁੰਡਾ ਡਾ ਦਈਏ, ਨਾ ਵੀ ਲਾ ਦਈਏ, ਥੱਲੋਂ ਵੀ ਲਾ ਦਈਏ। ਤੇ ਆਹ ਪਾਊਡਰ ਵੀ ਲੈ ਚੱਲਦੇ ਆ ਉਧਰ, ਅੰਦਰ ਰੱਖਾਂਗੇ। ਇੱਕ ਮਿੰਟ ਮਿੱਤਰੋ। ਚੱਕੋ ਮਿੱਤਰੋ, ਆਪਾਂ ਉਧਰ ਵੀ ਦਾਣੇ ਧਰ ਦਈਏ, ਇਹ ਧਰਤੇ ਇੱਧਰ ਤੇ ਆਹ ਆਪਾਂ ਰੱਖ ਦਈਏ ਅੰਦਰ। ਓਹੋ, ਥੱਲੇ ਡਿੱਗ ਪਈ। ਚਲੋ ਠੀਕ ਹੈ ਮਿੱਤਰੋ, ਬਾਏ।
ਹਾਂਜੀ ਮਿੱਤਰੋ, ਰਾਤ ਹੋ ਗਈ ਤੇ ਯਾਰ ਨਾ ਮਿੱਤਰੋ ਲਾਈਟ ਹੈ ਨਹੀਂ, ਨਹੀਂ ਤਾਂ ਨਾ ਆਪਾਂ ਚਾਨਣ ਦਾ ਤੁਹਾਨੂੰ ਦੇਖਿਆ ਨਾ, ਆਪਾਂ ਖੁੱਡੇ ਦੀਆਂ ਪੱਲੀਆਂ ਪੁੱਲੀਆਂ ਲਾ ਦਈਏ। ਠੰਡ ਬਹੁਤ ਹੁੰਦੀ ਹੈ ਰਾਤ ਨੂੰ। ਡਲਾ ਪਿਆ ਸੀ ਮਿੱਤਰੋ ਇੱਕ ਡਲਾ, ਡਲਾ, ਡਲਾ ਆ ਪਿਆ। ਓਹੋ, ਥੱਲੇ ਡਿੱਗ ਪਈ ਫਿਰ। ਇੱਕ ਮਿੰਟ ਮਿੱਤਰੋ, ਚਲੋ ਲਾ ਹੀ ਦਿੰਦੇ ਆ, ਇਹ ਕੰਮ ਜ਼ਰੂਰੀ ਹੈ ਵਿਚਾਰਿਆਂ ਦਾ। ਚੱਕੋ, ਲਾ ਤੀ ਪੱਲੀ। ਤੇ ਮੂਹਰਲਾ ਪਤਾ ਨੀ ਕਿੱਧਰ ਗਿਆ ਯਾਰ। ਕਬੂਤਰ ਕਬੂਤਰ ਤਾਂ ਸੈੱਟ ਬੈਠੇ ਆਪਣੇ ਬਾਬੇ ਦੀ ਕਿਰਪਾ ਨਾਲ। ਤੇ ਕਬੂਤਰ ਤਾਂ ਸੈੱਟ, ਆਪਣੀ ਪੱਲੀ ਪਤਾ ਨਹੀਂ ਕਿੱਧਰ ਗਈ ਯਾਰ। ਆ ਪਈ ਮਗਰ ਹੀ ਪਈ, ਆਪਾਂ ਨੂੰ ਦਿਖੀ ਕੋਈ ਨਹੀਂ। ਅਸੀਂ ਮਿੱਤਰੋ, ਇੱਕ ਮਿੰਟ ਮਿੱਤਰੋ, ਲਾ ਦਾਂ ਇਹਨੂੰ ਮੈਂ, ਲਾ ਦਈਏ ਖੁੱਡੇ ਦੇ ਅੱਗੇ। ਅੱਗੇ ਨਾ ਮਿੱਤਰ ਆਪਾਂ ਰਾਤ ਨੂੰ ਨਾ ਬੱਚਿਆਂ ਨੂੰ ਪਾਣੀ ਦਿੰਦੇ ਹੁੰਦੇ ਸੀ, ਹੁਣ ਤਾਂ ਬੱਚੇ ਵੱਡੇ ਹੋ ਗਏ, ਵਧੀਆ ਫਿੱਟ ਹੈ। ਤੇ ਠੀਕ ਹੈ ਮਿੱਤਰੋ, ਆਪਾਂ ਦੂਜੇ ਲੱਕੜ ਵਾਲੇ ਤੇ ਵੀ ਲਾ ਦਿੰਦੇ ਆ। ਤੇ ਚਲੋ ਮਿੱਤਰੋ, ਉੱਧਰ ਲਾ ਕੇ ਆਉਣੇ ਆ। ਚਲੋ ਮਿੱਤਰ, ਵੈਸੇ ਲੋੜ ਤਾਂ ਹੈ ਹੀ ਨਹੀਂ ਇਹਨਾਂ ਨੂੰ ਧਰਨ ਦੀ, ਕੋਈ ਚੱਕਰ ਨਹੀਂ। ਪਰ ਆਪਾਂ ਨਾ ਮਿੱਤਰੋ ਉੱਧਰ ਕਬੂਤਰੀ ਵੇਖਣੀ ਸੀ, ਆਂਡਿਆਂ ਤੇ ਬਹਿ ਗਈ ਕਿ ਨਹੀਂ। ਆਹ ਨਵੀਂ ਜੋੜੀ ਥੱਲੇ ਬੈਠੀ ਹੈ। ਇਹ ਇੱਕ ਮਿੰਟ, ਉਹ ਬੈਠੀ। ਤੇ ਇੱਧਰ ਆਪਣੇ ਕਬੂਤਰੀਆਂ ਬੈਠੀਆਂ, ਇਹ ਵੀ ਸੈੱਟ ਹੈ। ਕੱਲ੍ਹ ਮਿੱਤਰੋ ਇਹਨਾਂ ਦਾ ਖੁੱਡਾ ਸਾਫ਼ ਕਰਾਂਗੇ, ਵਿੱਚ ਕਲੀ ਸਿੱਟਾਂਗੇ। ਤੇ ਬਾਹਰ ਆ ਵੀ ਸੈੱਟ ਲੱਗਿਆ। ਅੱਜ ਨਾ ਮਿੱਤਰੋ ਦਿਨੇ ਆਪਾਂ ਭੁੱਲ ਗਿਆ ਥੱਲੀ ਕੁੰਡੀ ਲਾ ਕੇ ਬਈ, ਇਹ ਨਾ ਸਿੱਧਾ ਐਂ ਲਾਤਾ ਆਪਾਂ, ਇਹ ਥੱਲੀ ਪਿਆ ਰਿਹਾ। ਬਸ ਬਾਬੇ ਦੀ ਕਿਰਪਾ ਸੀ, ਅੱਜ ਬਚ ਗਏ। ਤੇ ਇੱਧਰ ਕੁਛ ਵੀ ਨਹੀਂ। ਚਲੋ ਮਿੱਤਰੋ, ਉੱਧਰ ਚੱਲਦੇ ਹਾਂ। ਲਾਈਟ ਹੈ ਨਹੀਂ, ਲਾਈਟ ਬਿਨਾਂ ਕੰਮ ਔਖਾ ਹੋ ਜਾਂਦਾ। ਇੱਕ ਮਿੰਟ ਮਿੱਤਰੋ, ਸੱਤ ਨਾ ਮਿੱਤਰੋ, ਇੱਧਰ ਕਬੂਤਰੀ ਵੇਖਣਾ ਭੁੱਲ ਗਏ, ਆਂਡਿਆਂ ਤੇ ਬੈਠੀ ਹੈ ਕਿ ਨਹੀਂ। ਮੈਂ ਤਾਂ ਕਹਿੰਦਾ ਬੈਠੀ ਹੋਵੇ ਤਾਂ ਚੰਗਾ ਹੀ ਹੈ ਮਿੱਤਰੋ। ਇੱਕ ਮਿੰਟ, ਖੋਲ੍ਹਣੀ ਪਊਗੀ ਮਿੱਤਰੋ। ਬੈਠੀ ਹੈ, ਚੱਲ ਸ਼ੁਕਰ ਹੈ ਬੈਠੀ ਹੈ। ਠੀਕ ਹੈ ਮਿੱਤਰੋ, ਸਾਰਿਆਂ ਨੂੰ ਗੁੱਡ ਨਾਈਟ ਮੇਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।